ਉਸ ਮੌਕੇ ਤੇ ਮਾਝੇ ਦੀਆਂ ਪੰਚਾਇਤਾਂ ਨੇ, ਲਾਹੌਰ ਦੀਆਂ ਪੰਚਾਇਤਾਂ ਨੇ ਇਹ ਲਿਖ ਕੇ ਦੇ ਦਿੱਤਾ ਕਿ ਸੱਚੇ ਪਾਤਸ਼ਾਹ, ਨਾ ਤੁਸੀਂ ਸਾਡੇ ਗੁਰੂ ਤੇ ਨਾ ਅਸੀਂ ਤੁਹਾਡੇ ਸਿੱਖ। ਇਹ ਜਦੋਂ ਬੇਦਾਵਾ, ਇਹਦਾ ਨਾਮ ਹੈ ਕਿ ਸਾਡਾ ਕੋਈ ਦਾਅਵਾ ਨਹੀਂ ਤੁਹਾਡੇ ਉੱਪਰ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਆਪ ਨਹੀਂ ਲਿਖਿਆ ਕਿ ਅਸੀਂ ਤੁਹਾਡੇ ਗੁਰੂ ਨਹੀਂ, ਸੋ ਇਹਨਾਂ ਨੇ ਲਿਖ ਕੇ ਦਿੱਤਾ ਹੈ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਇਹ ਲਿਖ ਕੇ ਦੇਣ ਤੋਂ ਸੱਚੇ ਪਾਤਸ਼ਾਹ ਨੇ ਇਹ ਕਾਗਜ਼ ਆਪਣੀ ਜੇਬ ਵਿੱਚ ਪਾ ਲਿਆ ਹੈ। ਬੇਰੁਕੇ ਇਹਨਾਂ ਤੋਂ ਹੋ ਕੇ ਅੱਗੇ ਤੁਰ ਪਏ। ਸੋ ਇਹ ਜਦੋਂ ਤੁਰ ਪਏ, ਮਹਾਰਾਜ ਸਾਹਿਬ ਜੀ ਅੱਗੇ ਤੁਰੇ ਹਨ ਰਾਮੇ ਵਾਲੇ ਨਗਰ ਤੋਂ ਵਜੀਦਾ ਖਾਲਸਾ ਜੀ ਪੰਜਾਹ ਹਜ਼ਾਰ ਫੌਜ ਲੈ ਕੇ ਕੇਵਲ ਪੰਜ ਕੋਹ ਪਿੱਛੇ ਸੀ। ਉਹ ਪਿੱਛੇ ਪਿੱਛੇ ਜਾ ਰਿਹਾ, ਸੱਚੇ ਪਾਤਸ਼ਾਹ ਅੱਗੇ ਅੱਗੇ ਜਾ ਰਹੇ ਨੇ। ਇਹ ਜਦੋਂ ਸਾਰੇ ਬੇਮੁਖ ਹੋ ਕੇ ਤੁਰੇ, Bhai Maha Singh ਵਰਗੇ ਯੋਧੇ ਵਿੱਚ ਸਨ, ਉਹ ਕਹਿਣ ਲੱਗੇ ਕੀ ਬਣਿਆ? ਪਹਿਲੇ ਪਾਤਸ਼ਾਹ ਮਹਾਰਾਜ ਸਾਹਿਬ ਤੋਂ ਲੈ ਕੇ ਸਿੱਖੀ ਕਮਾਉਂਦੇ ਆਏ, ਦਸਵੇਂ ਪਾਤਸ਼ਾਹ ਤੱਕ ਸਿੱਖੀ ਕਮਾਈ, ਬੜੀ ਬੁਰੀ ਗੱਲ ਬਣੀ। ਅੱਗੇ ਦੁਨੀ ਚੰਦ ਭੱਜ ਗਿਆ ਸੀ ਦੋ ਸੌ ਸਿੱਖਾਂ ਨੂੰ ਨਾਲ ਲੈ ਕੇ, ਉਹਨਾਂ ਨੂੰ ਅੱਗੇ ਲਾਹਨਤਾਂ ਤੇ ਫਿਟਕਾਰਾਂ ਪੈ ਰਹੀਆਂ ਨੇ। ਉਹਨਾਂ ਵਿੱਚੋਂ ਕੋਈ ਸਿੱਖ ਨਾਲ ਸਨ ਜਿਹੜੇ ਮਹਾਰਾਜ ਸਾਹਿਬ ਦੇ ਪਾਸੋਂ ਬਖਸ਼ਾਉਣ ਵਾਸਤੇ ਆਏ ਹੋਏ ਸਨ। Bhai Maha Singh ਜਿਹੜਾ ਇਹ ਗੁਰੂ ਕਾ ਪਿਆਰਾ ਸੀ, ਇਹਨੇ ਖਾਲਸਾ ਜੀ ਉਸ ਵੇਲੇ ਕਿਹਾ, ਗੁਰੂ ਕੇ ਪਿਆਰਿਓ, ਜੇ ਹੁਣ ਇੱਥੋਂ ਆਪਾਂ ਬੇਦਾਵਾ ਦੇ ਕੇ ਚਲੇ ਗਏ, ਨਰਕਾਂ ਵਿੱਚ ਵੀ ਜਗ੍ਹਾ ਨਹੀਂ ਮਿਲਣੀ, ਸਾਰਾ ਦੇਸ਼ ਬੇਮੁਖ ਹੋ ਗਿਆ ਗੁਰੂ ਘਰ ਤੋਂ, ਕੋਈ ਸਿੰਘ ਨਹੀਂ ਪੈਦਾ ਹੋਵੇਗਾ, ਵਿਛੜ ਗਿਆ, ਅੱਜ ਤੋਂ ਚੁਰਾਸੀ ਦੇ ਗੇੜੇ ਵਿੱਚ ਭਟਕਣਾ ਪਵੇਗਾ, ਕੁੱਤੇ ਬਿੱਲੇ ਬਣ ਕੇ ਮਰਨਾ ਪਵੇਗਾ। ਇਸ ਵਾਸਤੇ ਗਿੱਦੜਾਂ ਦੀ ਜੂਨੇ ਨਾ ਪਵੋ, ਹੁਣ ਕਾਇਰਾਂ ਵਾਲਾ ਸੁਭਾਅ ਨਾ ਧਾਰੋ, ਯੋਧੇ ਬਣੋ ਤੇ ਆਓ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਆਪਣਾ ਬੇਦਾਵਾ ਪੜਵਾਈਏ। Bhai Maha Singh ਨੇ ਸੋ ਗੁਰੂ ਕੇ ਪਿਆਰੇ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਔਰ ਕਿਹਾ, ਜਿਨ੍ਹਾਂ ਨੂੰ ਆਪਣਾ ਘਰ ਨਹੀਂ ਪਿਆਰਾ, ਜਿਨ੍ਹਾਂ ਨੂੰ ਆਪਣੀਆਂ ਘਰ ਵਾਲੀਆਂ ਨਹੀਂ ਪਿਆਰੀਆਂ, ਜਿਨ੍ਹਾਂ ਨੂੰ ਪੁੱਤਰਾਂ ਦੇ ਨਾਲ ਪਿਆਰ ਨਹੀਂ, ਜਿਨ੍ਹਾਂ ਨੂੰ ਆਪਣੀ ਜਾਨ ਵੀ ਪਿਆਰੀ ਨਹੀਂ, ਕੇਵਲ ਗੁਰੂ ਕੀ ਸਿੱਖੀ ਪਿਆਰੀ ਹੈ, ਉਹ ਆਪਣੇ ਸਿਰਾਂ ਨੂੰ ਤਲੀ ਤੇ ਰੱਖੋ, ਐਸ ਲਕੀਰ ਤੋਂ ਉਹ ਲੰਘੋ ਤੇ ਆਪਾਂ ਹੁਣ ਜੋ ਆਪਣੀ ਸਿਆਹੀ ਦੇ ਨਾਲ ਇਹ ਕਾਲੇ ਅੱਖਰ ਲਿਖ ਕੇ ਦਿੱਤੇ ਹਨ ਬੇਦਾਵੇ ਦੇ, ਉਹ ਆਪਣੇ ਸਿਰ ਦੇ ਖੂਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਪੜਵਾਉਣੇ ਹਨ। ਇਹ ਵਿਚਾਰ ਜਦੋਂ ਹੋਈ, ਉਨਤਾਲੀ ਸਿੰਘ ਹੋਰ ਅੱਗੇ ਲੰਘੇ ਹਨ। ਚਾਲੀਵੇਂ Bhai Maha Singh ਜੀ, ਇਕਤਾਲੀਵੇਂ ਮਾਤਾ ਭਾਗ ਕੌਰ ਜੀ ਕਹਿਣ ਲੱਗੀ, ਹਾਂ ਪੁੱਤਰੋ, ਸ਼ੇਰ ਬਣੋ, ਮਝੈਲਣਾ ਦਾ ਦੁੱਧ ਪੀ ਪੀ ਕੇ ਤੁਸੀਂ ਕੀ ਕੀਤਾ, ਬੜੀ ਬੁਰੀ ਗੱਲ, ਅੱਜ ਗੁਰੂ ਘਰ ਤੋਂ ਖਾਰਜ ਹੋ ਕੇ ਚੱਲੇ ਹੋ, ਗੁਰੂ ਘਰ ਤੋਂ ਬੇਮੁਖਾਂ ਨੂੰ ਲੋਕ ਪਰਲੋਕ ਵਿੱਚ ਕੋਈ ਜਗ੍ਹਾ ਨਹੀਂ, ਕਿਉਂ ਸਾਰੇ ਦੇਸ਼ ਨੂੰ ਬਦਨਾਮ ਕਰਵਾਉਣ ਲੱਗੇ ਹੋ? ਇਹ ਕਹਿਣ ਤੋਂ ਮਾਤਾ ਭਾਗ ਕੌਰ ਨੇ ਵੰਗਾਰਿਆ, Bhai Maha Singh ਨੇ ਵੰਗਾਰਿਆ।
ਸਤਿਗੁਰੂ ਜੀ ਦੀ ਕਿਰਪਾ ਨਾਲ ਇਹ ਚਾਲੀ ਸਿੰਘ ਤਿਆਰ ਬਰ ਤਿਆਰ ਹੋਏ। ਜਿੱਧਰ ਨੂੰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਗਏ, ਉਹਨਾਂ ਨੇ ਘੋੜਿਆਂ ਦੀ ਪੈੜ ਦੇ ਮਗਰ ਮਗਰ ਇਹ ਵੀ ਤੁਰ ਪਏ। ਦੋ ਮੀਲ ਦੀ ਵਿੱਥ ਪਈ। ਸਤਿਗੁਰੂ ਕਲਗੀਆਂ ਵਾਲੇ ਜੀ ਦੋ ਕੋਹ ਅੱਗੇ, ਉਸ ਤੋਂ ਦੋ ਕੋਹ ਮਗਰੇ ਚਾਲੀ ਸਿੰਘ, ਉਹਨਾਂ ਤੋਂ ਤਿੰਨ ਕੋਹ ਪਿੱਛੇ ਵਜੀਦਾ ਚੜਿਆ ਆ ਰਿਹਾ ਹੈ। ਅਖੀਰੀ ਜੰਗ ਜਿਹਨੇ ਕਰਨਾ ਹੈ ਸਤਿਗੁਰੂ ਜੀ ਦੇ ਖਾਲਸੇ ਦੇ ਨਾਲ। ਅੱਗੇ ਅੱਗੇ ਤੁਰੇਗਾ ਸੱਚੇ ਪਾਤਸ਼ਾਹ ਜੀ। ਚੌਦਾਂ ਮੀਲ ਅੱਗੇ ਜਾ ਕੇ ਇੱਕ ਟਿੱਬੀ ਸਾਹਿਬ, ਟਿੱਬੀ ਉੱਚੀ ਸੀ, ਖਿਦਰਾਣੇ ਦੀ ਢਾਬ ਨੀਵਾਂ ਥਾਂ, ਜਿੱਥੇ ਪਾਣੀ ਬੜਾ ਭਾਰੀ ਜਮਾ ਸੀ, ਹੋਰ ਕਿਤੇ ਨੇੜੇ ਨੇੜੇ ਪਾਣੀ ਨਹੀਂ ਸੀ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਹ ਬੜਾ ਸੋਹਣਾ ਮੋਰਚਾ ਬੰਦੀ ਜਾਣ ਕਰਕੇ ਇੱਥੇ ਆਪਣਾ ਉਤਾਰਾ ਕੀਤਾ। ਪਰ ਅੰਤਰਜਾਮੀ ਜਾਣ ਰਹੇ ਹਨ ਕਿ ਸਾਡੇ ਪੁੱਤਰ ਭੁੱਲੇ ਹੋਏ, ਭਟਕੇ ਹੋਏ, ਅੱਜ ਫਿਰ ਸਾਡੇ ਚਰਨਾਂ ਵਿੱਚ ਜੁੜਨ ਵਾਸਤੇ, ਕੁਰਬਾਨੀ ਦੇਣ ਵਾਸਤੇ ਪਿੱਛੇ ਪਿੱਛੇ ਆ ਰਹੇ ਨੇ। ਇਸ ਵਾਸਤੇ ਉਹਨਾਂ ਨੇ ਜੰਗ ਕਰਨ ਵਾਸਤੇ ਮੋਰਚੇਬੰਦੀ ਇੱਥੇ ਚੰਗੀ ਹੋਵੇਗੀ, ਅਸੀਂ ਅੱਗੇ ਚੱਲੀਏ। ਸੱਚੇ ਪਾਤਸ਼ਾਹ ਇੱਕ ਕੋਹ ਅੱਗੇ ਜਿਹੜੀ ਉੱਚੀ ਟਿੱਬੀ ਹੈ ਉਹਦੇ ਉੱਪਰ ਜਾ ਕੇ ਆਪਣਾ ਡੇਰਾ ਜਮਾਇਆ ਹੈ। ਇਹ ਗੁਰੂ ਕੇ ਸਿੰਘ ਜਦੋਂ ਪਿੱਛੇ ਪਿੱਛੇ ਗਏ, ਵੇਖ ਲਿਆ ਕਿ ਸਤਿਗੁਰੂ ਕਲਗੀਧਰ ਜੀ ਆਪਣੇ ਦਲ ਸਮੇਤ ਔਰ ਸਾਹਮਣੇ ਉਤਰੇ ਹੋਏ ਨੇ। ਕਹਿਣ ਲੱਗੇ, ਕਿਹੜਾ ਮੂੰਹ ਲੈ ਕੇ ਚੱਲੀਏ? ਹੁਣੇ ਅੱਜ ਹੀ ਦੁਪਹਿਰੇ ਲਿਖ ਕੇ ਦਿੱਤਾ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਹੁਣ ਹੱਥ ਜੋੜਿਆ, ਮਹਾਰਾਜ ਦੇ ਚਰਨਾਂ ਤੇ ਮੱਥਾ ਰੱਖਿਆ, ਜ਼ਬਾਨੀ ਜ਼ਬਾਨੀ ਗੱਲਾਂ ਕੀਤੀਆਂ, ਹੁਣ ਇਹ ਟੁੱਟੀ ਨਹੀਂ ਗੰਢੀ ਜਾਣੀ, ਸਿੰਘੋ ਹੁਣ ਕੁਰਬਾਨੀ ਕਰਨੀ ਪਵੇਗੀ। ਇਹ ਜਦੋਂ ਮਨ ਵਿੱਚ ਖਿਆਲ ਕੀਤਾ, ਜੋਸ਼ ਦੇ ਕੇ ਤਿਆਰ ਬਰ ਤਿਆਰ ਸੁੱਤੇ ਹੋਏ ਵੀਰ ਰਸ ਨੂੰ ਜਗਾ Bhai Maha Singh ਨੇ, ਇਹਨਾਂ ਗੁਰੂ ਕੇ ਪਿਆਰੇ ਨੇ ਇੱਥੇ ਮੋਰਚੇ ਬੰਦੀ ਕਰ ਲਈ ਹੈ। ਆਪਣੇ ਵੱਡੇ ਵੱਡੇ ਕਛਹਿਰੇ, ਦਸ ਦਸ ਗਜ ਦੇ ਕਛਹਿਰੇ ਪੁਰਾਣੇ ਸਿੰਘਾਂ ਦੇ ਹੁੰਦੇ ਸਨ। ਅੱਜ ਕੱਲ੍ਹ ਤਾਂ ਸਾਨੂੰ ਆਹ ਢਾਈ ਗਜਾਂ ਦਾ ਕਛਹਿਰਾ ਪਾਉਣਾ ਹੀ ਬੜਾ ਮੁਸ਼ਕਲ ਹੋ ਚੁੱਕਾ ਹੈ ਨਾ। ਅਸੀਂ ਅੱਜ ਕੱਲ੍ਹ ਦੇ ਸਿੰਘ ਆ, ਬਨੌਟੀ ਸਿੰਘ, ਸਾਨੂੰ ਖਿਆਲ ਕਰਨਾ ਚਾਹੀਦਾ ਹੈ। ਕਛਹਿਰੇ ਗੁਰੂ ਕੇ ਪਿਆਰਿਆਂ ਦੇ ਵੱਡੇ ਵੱਡੇ ਚਾਦਰੇ, ਉੱਥੇ ਖਾਲਸਾ ਜੀ ਝਾੜੀਆਂ ਸਨ ਬੜੀਆਂ ਭਾਰੀ, ਝਾੜੀਆਂ ਦੇ ਉੱਪਰ ਇਹ ਵੱਡੇ ਵੱਡੇ ਬਸਤਰ ਖਿਲਾਰ ਦਿੱਤੇ। ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਖਾਲਸੇ ਦੇ ਤੰਬੂ ਲੱਗੇ ਹੋਏ ਨੇ ਤੇ ਖਾਲਸੇ ਦੀ ਫੌਜ ਇੱਥੇ ਉਤਰੀ ਹੈ। ਉਸ ਗੁਰਦੁਆਰੇ ਸਾਹਿਬ ਦਾ ਨਾਮ ਹੀ ਗੁਰਦੁਆਰਾ ਤੰਬੂ ਸਾਹਿਬ ਹੈ। ਤੰਬੂ ਸਾਹਿਬ ਹੀ ਅੱਜ ਦੇ ਦਿਨ ਵੱਡਾ ਭਾਰੀ ਦੀਵਾਨ ਇਸ ਮੌਕੇ ਤੇ ਸਜਿਆ ਹੁੰਦਾ ਹੈ। ਸੋ ਇਹ ਗੁਰੂ ਕੇ ਸਿੰਘ ਪਾਣੀ ਜਾਣ ਕਰਕੇ ਕਿ ਪਾਣੀ ਦੇ ਨੇੜੇ ਤੁਰਕਾਂ ਨੂੰ ਨਾ ਆਉਣ ਦੇਈਏ, ਇੱਥੇ ਆਪਾਂ ਟੁਕੜਾ ਟੁਕੜਾ ਹੋ ਕੇ ਸ਼ਹੀਦ ਹੋਈਏ। ਜਦੋਂ ਇੱਥੇ ਮੋਰਚੇਬੰਦੀ ਆਪਣੀ ਕਰ ਲਈ, ਤੁਰਕ ਚੜ੍ਹ ਕੇ ਆਏ, ਗੁਰੂ ਕੇ ਸਿੰਘਾਂ ਨੇ ਮੁਕਾਬਲਾ ਕੀਤਾ, ਜਿਵੇਂ ਚਮਕੌਰ ਸਾਹਿਬ ਦੇ ਵਿੱਚ ਇੱਕ ਇੱਕ ਸਿੰਘ ਬਾਹਰ ਨਿਕਲ ਕੇ ਲੜਿਆ ਸੀ। ਇਹ ਜੋ ਇਤਿਹਾਸ ਵਿੱਚ ਕਥਾ ਚੱਲ ਰਹੀ ਹੈ, ਰਾਤ ਨੂੰ ਸੂਰਜ ਪ੍ਰਕਾਸ਼ ਦੀ ਕਥਾ ਹਰ ਰੋਜ਼ ਹੁੰਦੀ ਹੈ, ਇਹਦੇ ਵਿੱਚ ਤਕਰੀਬਨ ਸੱਤਵੇਂ ਕੁ ਦਿਨ ਨੂੰ ਇਹ ਜੰਗ ਜੋ ਹੈ ਮੁਕਤਸਰ ਸਾਹਿਬ ਦੀ ਇਹ ਕਥਾ ਆਉਣ ਵਾਲੀ ਹੈ। ਉਸੇ ਤਰ੍ਹਾਂ ਇਹ ਕਥਾ ਆਵੇਗੀ ਰਾਤ ਨੂੰ।
ਸੋ ਜਦੋਂ ਇੱਥੇ ਇਹ ਤੁਰਕ ਸਾਰੇ ਪਹੁੰਚੇ, ਇੱਕ ਇੱਕ ਸਿੰਘ ਨੇ ਬਾਹਰ ਨਿਕਲ ਕੇ ਲੜਨਾ ਸ਼ੁਰੂ ਕੀਤਾ। ਇੱਕ ਇੱਕ ਸਿੰਘ ਦਸ ਦਸ, ਵੀਹ ਵੀਹ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਸੈਂਕੜੇ ਦੇ ਤਾਈਂ ਮਾਰ ਮਾਰ ਕੇ ਕੁਰਬਾਨ ਹੋ ਰਿਹਾ। ਬੜੇ ਭਾਰੇ ਬੰਦੂਕਾਂ ਦਾ ਖੜਕਾ ਹੋਣ ਲੱਗਾ। ਬਾਜਾਂ ਵਾਲੇ, ਕਲਗੀਆਂ ਵਾਲੇ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਕਿਰਪਾਲੂ, ਜਿਨ੍ਹਾਂ ਨੂੰ ਪਤਾ ਹੈ ਕਿ ਅੰਮ੍ਰਿਤ ਛਕਾ ਕੇ ਅਸੀਂ ਆਪਣੇ ਪੁੱਤਰ ਜਿਨ੍ਹਾਂ ਨੂੰ ਬਣਾਇਆ ਹੋਇਆ ਹੈ, ਉਹਨਾਂ ਵਿੱਚੋਂ ਲੋਕ ਭਟਕ ਗਏ, ਬੇਦਾਵੀਏ ਹੋ ਗਏ, ਪਰ ਉਹਨਾਂ ਦੇ ਵਿੱਚੋਂ ਸਿਦਕੀਆਂ ਨੇ ਆਣ ਕੇ ਆਪਣੇ ਸਿਰ ਤਲੀ ਤੇ ਰੱਖ ਲਏ ਨੇ, ਅਸੀਂ ਇਹਨਾਂ ਦੀ ਸਹਾਇਤਾ ਕਰਨੀ ਹੈ। ਸੱਚੇ ਪਾਤਸ਼ਾਹ ਟਿੱਬੀ ਸਾਹਿਬ ਤੋਂ ਤੀਰ ਚਲਾਉਣੇ ਸ਼ੁਰੂ ਕੀਤੇ ਹਨ। ਹਜ਼ੂਰ ਦਾ ਤੀਰ ਇੱਕ ਇੱਕ, ਦੋ ਦੋ, ਚਾਰ ਚਾਰ, ਪੰਜ ਪੰਜ, ਦਸ ਦਸ, ਵੀਹਾਂ ਵੀਹਾਂ ਦੇ ਵਿੱਚ ਦੀ ਨਿਕਲ ਕਰਕੇ ਸੁੱਕਾ ਧਰਤੀ ਦੇ ਵਿੱਚ ਜਾ ਕੇ ਗੱਡਿਆ ਜਾਂਦਾ ਹੈ। ਐਸੇ ਤੀਰ ਸੱਚੇ ਪਾਤਸ਼ਾਹ ਜੀ ਨੇ ਚਲਾਏ ਜਿਹੜੇ ਹੜ੍ਹ ਦੀ ਨਿਆਈ ਤੁਰਕ ਚੜ੍ਹੇ ਆ ਰਹੇ ਸਨ, ਸੱਚੇ ਪਾਤਸ਼ਾਹ ਜੀ ਨੇ ਸਭ ਪਿੱਛੇ ਰੋਕ ਦਿੱਤੇ ਹਨ। ਕਲਗੀਧਰ ਦੇ ਤੀਰਾਂ ਦੇ ਨਾਲ ਵਜੀਦੇ ਦਾ ਇੱਕ ਭਤੀਜਾ ਤੇ ਇੱਕ ਭਾਣਜਾ, ਦੋ ਵੱਡੇ ਜਰਨੈਲ ਇਹ ਮਾਰੇ ਗਏ ਹਨ। ਅੱਧੀ ਫੌਜ ਮਾਰੀ ਗਈ। ਇਧਰੋਂ ਇੱਕ ਇੱਕ ਸਿੰਘ ਜਦ ਇੱਕ ਦੂਜੇ ਨੂੰ ਵੰਗਾਰ ਰਹੇ ਸਨ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕਾ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਇਹ ਪਵਿੱਤਰ ਬਚਨ ਕਹਿੰਦਿਆਂ ਤੋਂ ਗੁਰੂ ਕੇ ਪਿਆਰੇ ਕੁਰਬਾਨ ਹੋ ਰਹੇ ਹਨ। ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ, ਧੀਰਜ ਧਾਮ ਬਣਾ ਇਹ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ, ਜਾਣੈ ਕੀ ਬਢਨੀ ਮਨੋ ਹਾਥ ਨ ਕਾਤਰਤਾ ਕੁਤਵਾਰ ਬੁਹਾਰੈ। ਇਹ ਪਵਿੱਤਰ ਸ਼ਬਦ ਪੜ੍ਹਦੇ ਹੋਏ, ਚੰਡੀ ਦੇ ਪਾਠ ਕਰਦੇ ਹੋਏ, ਵਾਹਿਗੁਰੂ ਵਾਹਿਗੁਰੂ ਦਾ ਮੰਤਰ ਦਾ ਸਿਮਰਨ ਕਰਦੇ ਹੋਏ, ਰਣ ਪੱਤੇ ਦੇ ਵਿੱਚ ਗੁਰੂ ਕੇ ਪਿਆਰੇ ਇੱਕ ਇੱਕ ਸੈਂਕੜੇ ਸੈਂਕੜੇ ਟੁਕੜੇ ਹੋ ਹੋ ਕੇ ਸਾਰੇ ਸਿੰਘ ਤੇ ਜੂਝ ਗਏ ਹਨ। ਇੱਕ ਸਿੰਘ Bhai Maha Singh ਕੇਵਲ ਬੇਹੋਸ਼ ਪਿਆ ਹੈ, ਜਿਸ ਦੇ ਸਵਾਸ ਚੱਲ ਰਹੇ ਹਨ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਪੁੱਛ ਰਹੇ ਨੇ, ਇਹ ਸਾਡੇ ਕਿਹਨਾਂ ਪੁੱਤਰਾਂ ਨੇ ਆ ਕੇ ਜੰਗ ਆਰੰਭ ਦਿੱਤਾ ਹੈ, ਸਾਡੇ ਤੱਕ ਤੁਰਕਾਂ ਨੂੰ ਆਉਣ ਹੀ ਨਹੀਂ ਦਿੱਤਾ, ਇਹ ਕੌਣ ਹਨ ਗੁਰੂ ਕੇ ਪਿਆਰੇ, ਇਹ ਕੌਣ ਹਨ ਗੁਰੂ ਕੇ ਲਾਡਲੇ? ਇਹ ਕਹਿੰਦੇ ਹੋਏ ਨਾਲ ਵੀਰ ਰਸ ਦੇ ਸਹਿਤ ਸੱਚੇ ਪਾਤਸ਼ਾਹ ਜੀ ਆਪ ਵੀਰ ਰਸ ਆਸਣ ਤੇ ਹੋ ਕੇ ਤੀਰ ਚਲਾਈ ਜਾ ਰਹੇ ਹਨ। ਜਦੋਂ ਅੱਧੀ ਫੌਜ ਮਰ ਗਈ, ਗੁਰੂ ਕਾ ਖਾਲਸਾ ਤਕਰੀਬਨ ਇਹ ਚਾਲੀ ਸਿੰਘ ਸ਼ਹੀਦ ਹੋ ਚੁੱਕੇ ਨੇ। ਮਾਈ ਭਾਗ ਕੌਰ ਜੀ ਅੱਗੇ ਜੰਗ ਕਰਦੇ ਹੋਏ ਮਾਤਾ ਭਾਗ ਕੌਰ ਜੀ ਜ਼ਖਮੀ ਹੋ ਕੇ ਇਹ ਵੀ ਡਿੱਗ ਪਏ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਤੀਰ ਪੇਸ਼ ਨਹੀਂ ਜਾਣ ਦਿੰਦੇ ਤੁਰਕਾਂ ਦੀ। ਬੜੀ ਭਾਰੀ ਪਿਆਸ ਲੱਗੀ, ਕਪੂਰਾ ਨਾਲ ਸੀ, ਉਹਦੇ ਪਾਸੋਂ ਪੁੱਛਿਆ, ਕਹਿੰਦੇ ਕਪੂਰਿਆ ਪਾਣੀ ਕਿੱਥੇ ਹੈ? ਇਹ ਅੰਦਰੋਂ ਗੁਰੂ ਕਾ ਮਲਾਪੀ ਸੀ, ਉੱਤੋਂ ਡਰਦਾ ਹੋਇਆ ਹੀ ਬੇਮੁਖ ਹੋਇਆ ਸੀ। ਤੇ ਕਹਿਣ ਲੱਗਾ, ਵਜੀਦ ਖਾਂ ਗੱਲ ਸੁਣ, ਜੇ ਅੱਗੇ ਜਾਓਗੇ ਤਾਂ ਤੀਹ ਕੋਹ ਤੇ ਪਾਣੀ ਮਿਲੇਗਾ, ਜੇ ਪਿੱਛੇ ਜਾਓਗੇ ਤਾਂ ਦਸ ਕੋਹ ਤੇ ਮਿਲੇਗਾ, ਇਸ ਵਾਸਤੇ ਪਿੱਛੇ ਹਟਣਾ ਹੀ ਤੁਹਾਨੂੰ ਚੰਗਾ, ਅਗਾਂਹ ਨਾ ਵਧੋ। ਇਹ ਕਹਿਣ ਲੱਗੇ ਜਿਹੜੇ ਤੁਰਕ ਮਰ ਗਏ ਹਨ ਇਹਨਾਂ ਨੂੰ ਕਬਰਾਂ ਵਿੱਚ ਦਫਨਾਉਣ ਦਾ ਮੇਰਾ ਖਿਆਲ ਸੀ। ਕਹਿਣ ਲੱਗਾ ਮਿੱਟੀ ਤੇ ਹੀ ਪਏ ਨੇ, ਧਰਤੀ ਤੇ ਹੀ ਪਏ ਨੇ, ਜੇ ਇਹਨਾਂ ਨੂੰ ਤੂੰ ਦਫਨਾਉਣ ਲੱਗਾ ਤਾਂ ਬਾਕੀ ਦੀ ਫੌਜ ਵੀ ਇੱਥੇ ਹੀ ਮਰ ਜਾਵੇਗੀ ਤੇ ਇਹਦੇ ਨਾਲ, ਇਸ ਵਾਸਤੇ ਵਾਪਸ ਮੁੜਨਾ ਚਾਹੀਦਾ। ਸਭ ਤੋਂ ਵੱਡੀ ਇਹ ਹਾਰ ਤੇ ਅਖੀਰੀ ਹਾਰ ਤੁਰਕਾਂ ਨੂੰ ਇਹ ਹੋਈ, ਜਿਸ ਤੋਂ ਮਗਰੋਂ ਫਿਰ ਕਦੇ ਕੋਈ ਤੁਰਕ ਹੀਆ ਕਰਕੇ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਉੱਪਰ ਚੜ੍ਹ ਕੇ ਨਹੀਂ ਆਇਆ। ਸੋ ਇੱਥੋਂ ਇਹ ਤੁਰਕ ਪਿੱਛੇ ਮੁੜੇ ਹਨ ਸ੍ਰੀ ਮੁਕਤਸਰ ਸਾਹਿਬ ਤੋਂ, ਖਿਦਰਾਣੇ ਦੀ ਢਾਬ ਤੋਂ। ਗਰੀਬ ਨਵਾਜ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਆਪ ਆਪਣੇ ਪੁੱਤਰਾਂ ਦੀ ਸੰਭਾਲ ਕਰਨ ਵਾਸਤੇ ਤੁਰ ਪਏ ਹਨ ਟਿੱਬੀ ਸਾਹਿਬ ਤੋਂ। ਬੜੀ ਜਲਦੀ ਦੇ ਨਾਲ ਆਏ। ਇੱਕ ਰਕਾਬਗੰਜ ਸਾਹਿਬ ਉਰੇ ਗੁਰਦੁਆਰਾ ਹੈ। ਸੋ ਉੱਥੋਂ ਦਾ ਇਤਿਹਾਸ ਤਾਂ ਇਹੋ ਸੁਣਾਉਂਦੇ ਨੇ ਕਿ ਮਹਾਰਾਜ ਜਦੋਂ ਘੋੜੇ ਦੇ ਉੱਪਰ ਚੜ੍ਹਨ ਲੱਗੇ ਤਾਂ ਰਕਾਬ ਟੁੱਟ ਗਈ, ਇਸ ਵਾਸਤੇ ਉਹ ਰਕਾਬ ਉੱਥੇ ਰੱਖੀ ਹੋਈ, ਕਹਿੰਦੇ ਰਕਾਬਗੰਜ ਗੁਰਦੁਆਰਾ ਹੈ। ਅਸਲ ਦੇ ਵਿੱਚ ਰਕਾਬ ਇੱਕ ਖਾਸ ਫੌਜੀ ਦਸਤੇ ਦਾ ਨਾਮ ਹੁੰਦਾ ਸੀ। ਜਿਹੜੀ ਪਹਿਲੇ ਦਰਜੇ ਦੀ ਫੌਜ ਹੋਵੇ ਸਤਿਗੁਰੂ ਜੀ ਦਾ, ਉਹ ਜਿਹੜਾ ਫੌਜੀ ਦਸਤਾ ਸੀ ਉਹ ਉੱਥੇ ਉਤਰਿਆ ਹੋਇਆ ਸੀ। ਸੋ ਉੱਥੋਂ ਸੱਚੇ ਪਾਤਸ਼ਾਹ ਅੱਗੇ ਚੱਲੇ ਹਨ, ਇਸ ਵਾਸਤੇ ਰਕਾਬਗੰਜ ਸਾਹਿਬ ਉਸ ਗੁਰਦੁਆਰੇ ਸਾਹਿਬ ਦਾ ਨਾਮ ਹੈ। ਜਿਹੜੇ ਪੜ੍ਹੇ ਲਿਖੇ ਵਿਦਵਾਨ ਲੋਕ ਹਨ ਉਹ ਇਹ ਨਿਸ਼ਚਾ ਕਰਦੇ ਹਨ। ਰਹੋ ਵਿਚਾਰ, ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਘੋੜੇ ਤੇ ਚੜ੍ਹ ਕੇ ਆਏ। ਗਰੀਬ ਨਵਾਜ ਇਹ ਜੰਗ ਵਾਲੀ ਥਾਂ ਤੇ ਆ ਕੇ ਘੋੜੇ ਤੋਂ ਉਤਰੇ, ਆਪਣੀ ਜੇਬ ਦੇ ਵਿੱਚੋਂ ਰੁਮਾਲ ਕੱਢਿਆ ਹੈ। ਉਹ ਰੁਮਾਲ ਕੱਢ ਕੇ ਆਪਣੇ ਸਿੰਘਾਂ ਦੇ ਚਿਹਰੇ ਪੂੰਝਦੇ ਹਨ, ਸਾਫ਼ ਕਰਦੇ ਹੋਏ ਕਹਿੰਦੇ ਮੇਰਾ ਇੱਕ ਹਜ਼ਾਰੀ, ਮੇਰਾ ਪੰਜ ਹਜ਼ਾਰੀ, ਇਹ ਮੇਰਾ ਦਸ ਹਜ਼ਾਰੀ, ਇਹ ਮੇਰਾ ਵੀਹ ਹਜ਼ਾਰੀ ਹੈ। ਇਹ ਕਹਿੰਦੇ ਹੋਏ ਚਿਹਰੇ ਸਾਰਿਆਂ ਦੇ ਪੂੰਝਦੇ ਹੋਏ ਸਿੰਘਾਂ ਨੂੰ ਆਗਿਆ ਕਰ ਰਹੇ ਨੇ ਕਿ ਇਹਨਾਂ ਸਾਰਿਆਂ ਯੋਧਿਆਂ ਦੀਆਂ ਲਾਸ਼ਾਂ ਇੱਕ ਥਾਂ ਤੇ ਇਕੱਠੀਆਂ ਕਰੋ। ਸੋ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਕ ਵਣ ਜਿਹੜਾ ਹੁਣ ਤੱਕ ਖੜਾ ਵਣ ਦਾ ਬਿਰਛ, ਉਹਦੇ ਪਾਸ ਚਲੇ ਗਏ ਨੇ। ਅੱਗੇ ਕੀ ਵੇਖਿਆ, ਇੱਕ ਸਿੰਘ ਸਹਿਕ ਰਿਹਾ ਹੈ, ਜਿਸ ਦੇ ਚਿੱਤ ਵਿੱਚ ਇੱਛਾ ਸੀ ਕਿ ਆਪਣੀ ਟੁੱਟੀ ਹੋਈ ਗੰਢਾ ਕੇ ਸੱਚਖੰਡ ਨੂੰ ਜਾਣਾ ਹੈ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇੜੇ ਪਹੁੰਚੇ। ਗਰੀਬ ਨਵਾਜ ਨੇ ਵੇਖਿਆ ਕਿ ਸਿੰਘ ਬੇਹੋਸ਼ ਹੋ ਚੁੱਕਾ ਹੈ, ਸਰੀਰ ਟੁਕੜਾ ਟੁਕੜਾ ਹੋਇਆ, ਛਾਨਣੀ ਛਾਨਣੀ ਹੋਇਆ, ਖੂਨ ਨਿਕਲ ਚੁੱਕਾ ਹੈ, ਪਰ ਸਵਾਸ ਹਾਲੇ ਬਾਕੀ ਹਨ। ਮਨ ਵਿੱਚ ਇੱਛਾ ਹੈ, ਤਰਸ ਰਿਹਾ ਹੈ ਕਿ ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ, ਮੈਂ ਨੈਣੀ ਨੀਂਦ ਨਾ ਆਵਾਂ ਜੀਓ, ਭਾਵੈ ਅੰਨ ਨਾ ਪਾਣੀ। Bhai Maha Singh ਜੀ ਦੀ ਜਾਨ ਤਰਸ ਰਹੀ ਸੀ ਗੁਰੂ ਕੇ ਪਿਆਰੇ ਦੀ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜਾ ਖੜੀ ਤੱਕਾਂ ਮੈਂ ਮਨ ਚਾਉ ਘਨੇਰਾ ਰਾਮ। ਖਬਰੇ ਸਵਾਸ ਨਿਕਲੀ ਜਾਂਦੇ, ਪਰ ਮਨ ਵਿੱਚ ਇਹ ਜੋ ਇੱਛਾ ਸੀ ਕਿ ਗੁਰੂ ਕਲਗੀਧਰ ਦੇ ਅਖੀਰੀ ਮੈਨੂੰ ਦਰਸ਼ਨ ਹੋਣ, ਉਹਨਾਂ ਦਾ ਸਦਕਾ ਹਾਲੇ ਜਾਨ ਨਹੀਂ ਨਿਕਲੀ, ਪ੍ਰਾਣ ਚੱਲ ਰਹੇ ਹਨ, ਬਾਕੀ ਸਰੀਰ ਸਾਰਾ ਬੇਹੋਸ਼ ਪਿਆ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇੜੇ ਪਹੁੰਚੇ, ਚੁੱਕ ਕੇ ਆਪਣੇ ਸਿੱਖ ਪੁੱਤਰ ਨੂੰ ਆਪਣੀ ਗੋਦ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਲੈ ਕੇ ਜਦੋਂ ਇਹਦਾ ਚਿਹਰਾ ਪੂੰਝਿਆ, ਸਤਿਗੁਰੂ ਜੀ ਨੇ ਜਦੋਂ ਆਪਣੇ ਹਸਤ ਕਮਲ ਇਹਦੇ ਮੱਥੇ ਦੇ ਉੱਪਰ ਲਾਏ, ਚੇਤਨਤਾ ਹੋ ਆਈ ਹੈ, ਹੋਸ਼ ਆ ਗਈ, ਨੇਤਰ ਖੋਲੇ, ਕੀ ਵੇਖਿਆ ਕਿ ਮੇਰਾ ਸਿਰ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਪਿਤਾ ਦੀ ਗੋਦ ਵਿੱਚ ਹੈ। ਉਸ ਵੇਲੇ ਯਤਨ ਕਰਕੇ ਦੋਵੇਂ ਹੱਥ ਇਕੱਠੇ ਕੀਤੇ, ਇਕੱਠੇ ਕਰਕੇ ਸਤਿਗੁਰੂ ਜੀ ਵੱਲ ਸੀਸ ਨਿਵਾ ਕੇ ਸ਼ਰਮ ਵਾਲੀਆਂ ਅੱਖਾਂ ਦੇ ਸਹਿਤ ਸ਼ਰਮਿੰਦੇ ਹੋ ਕੇ ਭਾਈ ਸਿੰਘ Bhai Maha Singh ਜੀ ਨੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੂੰ ਗੱਜ ਕੇ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਗੱਜ ਕੇ ਨਹੀਂ ਫਤਿਹ ਬੁਲਾਈ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਫਤਿਹ ਬੁਲਾਈ। Bhai Maha Singh ਦੇ ਨੇਤਰਾਂ ਦੇ ਵਿੱਚੋਂ ਪ੍ਰੇਮ ਦਾ ਪ੍ਰਵਾਹ ਵਹਿ ਤੁਰਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਬਾਰੇ ਵੀ ਇਤਿਹਾਸ ਪੜ੍ਹ ਕੇ ਵੇਖ ਲਓ, ਆਪਣੇ ਸਾਹਿਬਜ਼ਾਦਿਆਂ ਦੇ ਕੁਰਬਾਨ ਹੋਣ ਤੋਂ ਨੇਤਰਾਂ ਵਿੱਚੋਂ ਹੰਝੂ ਨਹੀਂ ਡਿੱਗੇ। ਅੱਜ Bhai Maha Singh ਨੂੰ ਰੋਂਦਾ ਵੇਖ ਕਰਕੇ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਨੇਤਰਾਂ ਵਿੱਚੋਂ ਹੰਝੂ ਜਾ ਰਹੇ ਹਨ। ਪੁੱਛਿਆ, Bhai Maha Singh ਕੀ ਕਾਰਨ, ਕਿਉਂ ਦਿਲਗੀਰ ਹੋ ਰਿਹਾ ਹੈ, ਕਾਰਨ ਕੀ? ਸਿੰਘਾ ਜੇ ਚਾਹੇ ਤਾਂ ਚਾਰ ਯੁੱਗ ਲੰਮੀ ਉਮਰ ਕਰ ਦੇਈਏ ਤੇਰੀ, ਜੇ ਚਾਹੇ ਤਾਂ ਸਵਰਗ ਦਾ ਰਾਜ ਦੇ ਦੇਈਏ। ਜੇ ਭਾਈ ਮਹਾ ਸਿੰਘਾ ਤੂੰ ਇਸ ਵੇਲੇ ਬੇਨਤੀ ਕਰ, ਜੋ ਤੂੰ ਕਹੇ ਸਿੰਘਾ ਅਸੀਂ ਤੈਨੂੰ ਵਰ ਦੇਣ ਨੂੰ ਬੇਤਾਬ ਹਾਂ, ਜੋ ਚਾਹੁੰਦਾ ਸਿੰਘਾ ਸਾਡੇ ਪਾਸੋਂ ਮੰਗ ਲੈ, ਸਾਡੀ ਖੁਸ਼ੀ ਦਾ ਤੈਨੂੰ ਪਤਾ ਹੈ, ਜੇ ਅਸੀਂ ਚਾਹੀਏ ਸਵਰਗ ਤੱਕ ਦੇ ਰਾਜ ਦੇ ਦੇਈਏ, ਜੇ ਅਸੀਂ ਚਾਹੀਏ ਅਸੀਂ ਤਾਂ ਮਰਿਆ ਹੋਇਆਂ ਨੂੰ ਵੀ ਜਿਉਂਦੇ ਕਰ ਸਕਦੇ ਹਾਂ, ਤੂੰ ਤਾਂ ਹਾਲੇ ਜਿਉਂਦਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਵੱਲ ਹੱਥ ਜੋੜ ਕੇ Bhai Maha Singh ਜੀ ਕਹਿਣ ਲੱਗੇ, ਗਰੀਬ ਨਵਾਜ਼ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ, ਭਾਈ ਮਹਾ ਸਿੰਘਾ ਕੋਈ ਵਰ ਮੰਗ। ਸੱਚੇ ਪਾਤਸ਼ਾਹ ਜੀ ਤੁਹਾਡੇ ਅੰਤਲੇ ਸਮੇਂ ਵੱਡੇ ਵੱਡੇ ਰਿਖੀ ਤੇ ਮੁਨੀ ਪੀਰ ਪੈਗੰਬਰ ਵੀ ਜਿਹੜੇ ਹਨ, ਜਦੋਂ ਉਹਨਾਂ ਦੇ ਅਖੀਰੀ ਸਵਾਸ ਹੋਣ ਉਹ ਤੁਹਾਡੇ ਦਰਸ਼ਨਾਂ ਨੂੰ ਚਾਹੁੰਦੇ ਹਨ, ਦੇਵੀ ਦੇਵਤੇ ਵੀ ਚਾਹੁੰਦੇ ਹਨ, ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਅੱਜ ਮੇਰਾ ਅਖੀਰਲਾ ਸਮਾਂ ਹੈ ਤੇ ਮੇਰਾ ਸੀਸ ਤੁਹਾਡੀ ਗੋਦ ਵਿੱਚ ਹੈ, ਤੁਹਾਡਾ ਕਿਰਪਾ ਭਰੇ ਹੱਥ ਮੇਰੇ ਸਿਰ ਉੱਪਰ ਹੈ। ਐਦੋਂ ਵੱਡੀ ਹੋਰ ਕਿਹੜੀ ਚੀਜ਼ ਹੈ ਸੱਚੇ ਪਾਤਸ਼ਾਹ ਜੀ ਜੋ ਮੈਂ ਤੁਹਾਡੇ ਪਾਸੋਂ ਮੰਗ ਲਵਾਂ, ਮੈਨੂੰ ਕੋਈ ਇੱਛਾ ਨਹੀਂ ਰਹੀ ਹੈ। ਸੱਚੇ ਪਾਤਸ਼ਾਹ ਕਹਿਣਗੇ, ਭਾਈ ਮਹਾ ਸਿੰਘਾ ਸਾਡੇ ਵਾਸਤੇ ਕੁਰਬਾਨ ਹੋਏ ਹੋ, ਟੁਕੜੇ ਟੁਕੜੇ ਹੋਏ ਹੋ ਪੁੱਤਰਾ, ਜਦੋਂ ਤੱਕ ਕੋਈ ਵਰ ਨਹੀਂ ਮੰਗ ਲੈਂਦੇ ਤਦੋਂ ਤੱਕ ਸਾਡਾ ਚਿੱਤ ਸ਼ਾਂਤ ਨਹੀਂ ਹੁੰਦਾ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਿੰਘਾ ਦਿਲਗੀਰ ਕਿਉਂ ਹੋ ਰਿਹਾ, ਦਿਲ ਕਿਉਂ ਢਾਹ ਰਿਹਾ? ਕਾਰਨ ਕੀ? ਜੇ ਚਾਹੇ ਤਾਂ ਤੈਨੂੰ ਬ੍ਰਹਮ ਲੋਕ ਦਾ ਰਾਜ ਦੇ ਦੇਈਏ। ਔਰੰਗੇ ਨੂੰ ਅਸੀਂ ਜ਼ਫਰਨਾਮਾ ਭੇਜ ਦਿੱਤਾ, ਉਹਨੇ ਮਰ ਜਾਣਾ ਹੈ। ਜੇ ਚਾਹੁੰਦਾ ਤਾਂ ਦਿੱਲੀ ਦੇ ਤਖਤ ਤੇ ਸਿੰਘਾ ਤੈਨੂੰ ਬਿਠਾ ਦਈਏ। ਸੱਚੇ ਪਾਤਸ਼ਾਹ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ। ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਵਲਾਰੇ। ਹਜੂਰ ਕਹਿਣ ਲੱਗੇ, ਸਿੰਘਾ ਮੁਕਤ ਕਰ ਦਈਏ। ਸੱਚੇ ਪਾਤਸ਼ਾਹ ਦੇ ਬਾਰੇ ਜਦੋਂ ਵੇਖਿਆ ਕਿ ਹਜੂਰ ਦੇ ਚਿੱਤ ਦੇ ਵਿੱਚ ਉਹ ਦੁਪਹਿਰੇ ਜਿਹੜਾ ਬੇਦਾਵਾ ਲਿਖ ਕੇ ਦਿੱਤਾ ਸੀ, ਹੁਣ ਦਿਨ ਡੁੱਬਣ ਲੱਗਾ ਹੈ, ਹੁਣ ਸਤਿਗੁਰੂ ਜੀ ਦੇ ਚਿੱਤ ਦੇ ਵਿੱਚ ਉਹ ਨਾਰਾਜ਼ਗੀ ਨਹੀਂ ਹੈ। ਸਤਿਗੁਰੂ ਜੀ ਦੀ ਪ੍ਰਸੰਨਤਾ ਦਾ ਮੈਂ ਪੂਰਾ ਲਾਭ ਲਵਾਂ। ਸੱਚੇ ਪਾਤਸ਼ਾਹ ਗਰੀਬ ਨਵਾਜ਼, ਜੇ ਪੂਰੇ ਤੁੱਠੇ ਹੋ ਤਾਂ ਕਿਰਪਾ ਕਰੋ। ਤੁਸੀਂ ਕਿਰਪਾ ਕੀਤੀ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਤੁਹਾਡੇ ਤੱਕ ਸਿੱਖੀ ਕਮਾਈ, ਪਰ ਅੱਜ ਰਾਜਨੀਤਿਕ ਲੋਕਾਂ ਨੇ ਬਸਿਦਕੇ ਹੋ ਕੇ ਤੁਹਾਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਹੈ ਮਝੈਲਾਂ ਨੇ। ਜੋ ਜੇ ਆਪ ਕਿਰਪਾਲੂ ਹੋਏ ਤਾਂ ਕਿਰਪਾ ਕਰਕੇ ਉਹ ਬੇਦਾਵਾ ਪਾੜ ਦਿਓ। ਭਾਈ ਮਹਾ ਸਿੰਘਾ ਆਪਣੇ ਵਾਸਤੇ ਕੁਛ ਮੰਗ ਲੈ। ਨਹੀਂ ਸੱਚੇ ਪਾਤਸ਼ਾਹ ਜੀ। ਹਜੂਰ ਕਹਿਣ ਲੱਗੇ, ਆਪਣੇ ਪਿੰਡ ਵਾਸਤੇ ਕੁਛ ਮੰਗ ਲੈ, ਆਪਣੇ ਪਰਿਵਾਰ ਵਾਸਤੇ ਕੁਛ ਮੰਗ ਲੈ। ਜੇ ਕਿਤੇ ਖਾਲਸਾ ਜੀ ਬਸਿਦਕਾ ਹੁੰਦਾ, ਜੇ ਕਿਤੇ ਲਾਲਚੀ ਹੁੰਦਾ, ਜੇ ਕਿਤੇ ਆਪਣੇ ਪੇਟ ਪਾਲੂ ਜਾਂ ਪਰਿਵਾਰ ਪਾਲੂ ਹੁੰਦਾ ਤਾਂ ਜ਼ਰੂਰ ਮੰਨ ਜਾਂਦਾ, ਪਰ ਤਨ ਪਰਉਪਕਾਰੀ Bhai Maha Singh ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਜੇ ਤੁੱਠੇ ਹੋ ਤਾਂ ਕਿਰਪਾ ਕਰਕੇ ਟੁੱਟੀ ਗੰਢ ਲਓ, ਆਪ ਮਿਹਰ ਕਰੋ। ਗਰੀਬ ਨਵਾਜ਼ ਦਸਮ ਪਾਤਸ਼ਾਹ ਜੀ ਡਾਢੇ ਪ੍ਰਸੰਨ ਹੋਏ, ਕਹਿਣ ਲੱਗੇ, ਸਿੰਘਾ ਤੇਰੀ ਕੁਰਬਾਨੀ ਦਾ ਸਦਕਾ ਲੈ ਇਹ ਜਿਹੜੇ ਟੁੱਟ ਗਿਆ ਸੀ ਸਾਰਾ ਦੇਸ਼ ਤੋਂ ਬੇਮੁਖ ਹੋ ਚੁੱਕਾ ਸੀ, ਸੱਚਖੰਡ ਦੇ ਦਰਵਾਜ਼ੇ ਜਿਨ੍ਹਾਂ ਵਾਸਤੇ ਬੰਦ ਹੋ ਚੁੱਕੇ ਸਨ, ਬੈਕੁੰਠ ਵਿੱਚ ਨਹੀਂ ਸੀ ਕਿਸੇ ਨੇ ਜਾ ਸਕਣਾ, ਤੇਰੀ ਕੁਰਬਾਨੀ ਦਾ ਸਦਕਾ ਤੇ ਚਾਲੀਆਂ ਸਿੰਘਾਂ ਦੀ ਕੁਰਬਾਨੀ ਦਾ ਸਦਕਾ ਹਜੂਰ ਸੱਚੇ ਪਾਤਸ਼ਾਹ ਨੇ ਆਪਣੀ ਜੇਲ੍ਹ ਵਿੱਚੋਂ ਕੱਢ ਕੇ ਕਾਗਜ਼ ਕਹਿਣ ਲੱਗੇ, ਵੇਖ Bhai Maha Singh ਇੱਧਰ ਧਿਆਨ ਕਰ। ਸੱਚੇ ਪਾਤਸ਼ਾਹ ਜੀ ਨੇ ਪੁਰਜਾ ਪੁਰਜਾ ਕਰਕੇ ਉਹ ਕਾਗਜ਼ ਪਾੜਦੇ ਹੋਏ ਕਹਿ ਦਿੱਤਾ, ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਗਰੀਬ ਨਵਾਜ਼ ਕਹਿਣ ਲੱਗੇ, ਧਰਮ ਰਾਏ ਦਰ ਕਾਗਜ਼ ਫਾਰੇ, ਜਨ ਨਾਨਕ ਲੇਖਾ ਸਮਝਿਆ। ਸਭ ਕਾਗਜ਼ ਤੁਹਾਡੀਆਂ ਫਰਿਸ਼ਤਾਂ ਪਾੜ ਦਿੱਤੀਆਂ ਗੁਰੂ ਕੇ ਪਿਆਰਿਓ। ਧਰਮ ਰਾਜੇ ਦੇ ਪਾਸ ਨਹੀਂ ਜਾਓਗੇ, ਸੱਚਖੰਡ ਨੂੰ ਸਾਡੇ ਚਰਨਾਂ ਵਿੱਚ ਤੁਹਾਡਾ ਨਿਵਾਸ ਹੋਵੇਗਾ। ਤੁਹਾਡੀ ਕੁਰਬਾਨੀ ਦਾ ਸਦਕਾ ਭਾਈ ਮਹਾ ਸਿੰਘਾ ਸਾਰਾ ਦੇਸ਼ ਬਖਸ਼ਿਆ ਗਿਆ। ਵੱਡੇ ਵੱਡੇ ਯੋਧੇ ਤੇ ਬਲੀ ਸਿੰਘ ਮਾਝੇ ਦੇ ਵਿੱਚ ਹੋਣਗੇ, ਨਹੀਂ ਤਾਂ ਅੱਜ ਤੋਂ ਲੈ ਕੇ ਸਿੱਖੀ ਤੋਂ ਖਾਰਜ ਹੋ ਚੁੱਕੇ ਸਨ। ਸੋ ਖਾਲਸਾ।
ਹਜ਼ੂਰ ਨੇ ਕਹੇ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਚਰਨਾਂ 'ਚ Bhai Maha Singh ਨੇ ਬੇਨਤੀ ਕੀਤੀ, ਮਹਾਰਾਜ ਟੂਟੀ ਤੁਮ ਹੀ ਜੋਰੀ, ਸੱਚੇ ਪਾਤਸ਼ਾਹ ਟੁੱਟੀ ਹੋਈ ਨੂੰ ਤੁਸੀਂ ਕਿਰਪਾ ਕਰਕੇ ਜੋੜ ਲਿਆ ਹੈ, ਬੜੀ ਬਖਸ਼ਿਸ਼ ਕੀਤੀ ਹੈ। ਇਹ ਬੇਨਤੀਆਂ ਕਰਨ ਤੋਂ ਹਜ਼ੂਰ ਕਹਿਣ ਲੱਗੇ ਫਿਰ ਭਾਈ ਮਹਾ ਸਿੰਘਾ ਜੇ ਚਾਹੇ ਤਾਂ ਜਿਉਂਦਾ ਰੱਖ ਲਈਏ, ਨਹੀਂ ਮਹਾਰਾਜ ਇੱਕੋ ਇੱਕ ਮਨ ਵਿੱਚ ਵਾਸ਼ਨਾ ਸੀ ਉਹ ਪੂਰੀ ਹੋ ਗਈ ਹੈ, ਤੁਸੀਂ ਕਿਰਪਾ ਕੀਤੀ ਹੈ, ਸੱਚਖੰਡ ਵਿੱਚ ਨਿਵਾਸ ਬਖਸ਼ਣ ਲੱਗੇ ਹੋ, ਹੁਣ ਮੈਨੂੰ ਆਗਿਆ ਦਿਓ ਮੈਂ ਤੁਹਾਡੇ ਚਰਨਾਂ ਵਿੱਚ ਲੀਨ ਹੋ ਜਾਵਾਂ। Bhai Maha Singh ਨੇ ਇਹ ਬੇਨਤੀ ਕਰਕੇ ਆਪਣੇ ਪ੍ਰਾਣ ਤਿਆਗ ਕੇ ਧੰਨ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਹੀ ਜਿਸ ਦਾ ਸਿਰ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਗੁਰੂ ਕਾ ਲਾਡਲਾ ਅੱਜ ਦੇ ਦਿਨ ਖਾਲਸਾ ਜੀ ਲੀਨ ਹੋਇਆ ਸੀ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੈਸਾ ਬਾਲਕ ਭਾਇ ਸੁਭਾਈ ਲਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ।